ਮੰਮੀ ਸਿਰ ਵੀ ਕਿੰਨਾ ਗੰਦਾ ਹੋਇਆ, ਸਾਫ਼ ਹੋ ਗਿਆ ਹਨਾ।
ਭਾਬੀ, ਮੈਂ ਕਹਿੰਦੀ ਘਰ ਜਾ ਕੇ ਕੰਮ ਕਾਰ ਵੇਖ ਲਾ ਕੋਈ, ਐਵੇਂ ਨਾ ਝਿੜਕਾਂ ਖਾ ਲਈ।
ਨਹੀਂ, ਕੋਈ ਗੱਲ ਨਹੀਂ, ਸਿਰ ਤੇਰਾ ਵਾਦਾ ਹੁਣ।
ਕੀ ਹਾਲ ਹੁਣ ਤੇਰਾ?
ਠੀਕ ਜੇ।
ਨਹੀਂ, ਕੋਈ ਗੱਲ ਨਹੀਂ ਮਨਪ੍ਰੀਤ, ਸਾਰਾ ਕੰਮ ਮੈਂ ਖਤਮ ਕਰ ਲਿਆ ਵਾ। ਕੋਈ ਨਹੀਂ, ਤੂੰ ਕਰ ਮੀਡੀਆ ਮੁੰਡੀਆਂ ਕਰਦੇ ਆ ਮਨਪ੍ਰੀਤ ਦੀਆਂ।
ਮੀਡੀਆ ਕਹੇ ਕਿੰਨੇ ਦਿਨ ਹੋ ਗਏ ਵਿਚਾਰੀ ਨਹਾਤੀ ਨਹੀਂ, ਤੇ ਮੈਨੂੰ ਵਿਚਾਰੀ ਤਰਲਾ ਲੈਣ ਜਾਂਦੀ, ਭਾਬੀ ਨਵਾਲ ਦੇ ਤੇ ਮੇਰੇ ਕੱਪੜੇ ਚੇਂਜ ਕਰ ਦੇ, ਤੇ ਨਾਲੇ ਮੈਂ ਸਿਰ ਨਾਲ ਦੀ ਨਹਾਉਣ ਵਾਲਾ ਹੋਇਆ, ਸਿਰ ਨਵਾਲ ਦੇ ਮੇਰਾ।
ਤੇ ਚੱਲ ਵਧੀਆ ਤਰੀਕੇ ਨਾਲ ਮੀਡੀਆ ਮੁੰਡੀਆਂ ਕਰ ਦੋ, 4 ਦਿਨ ਲੰਘ ਜਾਣਗੇ ਉਹਦੇ, ਲੋੜ ਹੀ ਨਾ ਪਊਗੀ ਦੁਬਾਰਾ ਸਿਰ ਕਰਨ ਦੀ।
ਤੇ ਕਿਉਂ, ਅਸੀਂ ਕਿਤੇ ਚੱਲ ਜਾਣਾ ਲਾਗੋਂ, ਮੈਂ ਜੇ ਤੂੰ ਆ ਕੇ ਫੇਰ ਵਾ ਦਾਂਗੇ।
ਆਹੋ, ਉਹ ਤੇ ਚੱਲ ਕੋਈ ਗੱਲ ਨੀ, ਤੁਸੀਂ ਵਿਹਲੇ ਹੀ ਹੋ ਇਸੇ ਕੰਮ ਵਾਸਤੇ।
ਚੱਲ ਕੋਈ ਨਹੀਂ, ਤੁਸੀਂ ਦੋਵੇਂ ਗੱਲ ਛੱਡੋ। ਮਨਪ੍ਰੀਤ, ਤੂੰ ਸੁਣਾ, ਤੇਰਾ ਕੀ ਹਾਲ ਆ?
ਭਾਬੀ, ਫਰਕ ਵਾ।
ਮੈਨੂੰ ਸੱਟ ਦਾ ਪਤਾ ਲੱਗਾ, ਮੈਂ ਕਿਹਾ ਚੱਲ ਮੈਂ ਕਹਿਣ ਡਈ ਸੀ ਜੋਤੀ ਨੂੰ, ਮੈਂ ਪਤਾ ਲੈ ਕੇ ਆਈਏ।
ਆਹੋ, ਦੱਸਣ ਡੇ ਡੈਡੀ ਵੀ ਪੁੱਛਣ ਡਈ ਪੋਮਾ, ਤੇ ਮੈਂ ਕਿਹਾ ਚੱਲ ਘਰ ਹੀ ਆ ਜਾਂਦੇ, ਚਲੋ ਤੁਸੀਂ ਆ ਹੀ ਗਏ ਫਿਰ।
ਤੇ ਡਾਕਟਰ ਕੀ ਦੱਸਦੇ ਆ?
ਭਾਬੀ ਜੀ, ਆਹੋ ਹੀ ਦੱਸਣ ਡੇ ਆ ਵੀ ਖਾ ਪੀ ਲਿਆ ਕਰ ਹੁਣ, ਇਹ ਤੇ ਹੁਣ ਦਿਨਾਂ ਨੇ ਠੀਕ ਹੋਣਾ ਨਾ।
ਇਹ ਉਹ ਗੱਲ ਤੇ ਮੈਨੂੰ ਚੇਤੇ ਆਈ, ਜਿਹੜਾ ਨਾ ਸੂਪ ਵਗੈਰਾ ਜਿੱਦਾਂ ਵਾ, ਮੀਟ ਵਗੈਰਾ, ਉਹ ਜ਼ਿਆਦਾ ਖਾਇਆ ਕਰ, ਉਹਦੇ ਨਾਲ ਜੋੜ ਛੇਤੀ ਬਹਿੰਦਾ ਵਾ।
ਹਾਂਜੀ,
ਉਹ ਤਾਂ ਇਹਨੇ ਸ਼ੁਰੂ ਤੋਂ ਨਹੀਂ ਕਦੀ ਖਾਧਾ, ਹੁਣ ਕਿੱਥੇ ਇਹਨੇ ਖਾਣਾ।
ਨਾਲੇ
ਚੱਲ ਸ਼ੁਰੂ ਤੋਂ ਨਹੀਂ ਖਾਦਾ, ਹੁਣ ਆਪਣੀ ਮਜਬੂਰੀ ਨੂੰ ਖਾਣੀ ਪੈਂਦੀ ਚੀਜ਼। ਹੁਣ ਮੰਗਵਾ ਲਿਆ ਕਰ ਸਾਹਿਬ ਕੋਲੋਂ ਜਾਂ ਚਾਚਾ ਜੀ ਕੋਲੋਂ।
ਆਹੋ, ਲੈ ਆਉਂਦੇ ਹੁੰਦੇ ਆ ਕਿਸੇ ਕਿਸੇ ਦਿਨ, ਫਿਰ ਤੁਹਾਨੂੰ ਪਤਾ ਵਾ ਬਾਹਰੋਂ ਲਿਆਇਆ ਵੀ ਕਿਹੜਾ ਪਚਦਾ ਵਾ ਨਾ।
ਮੈਂ ਤਾਂ ਅੱਗੇ ਜੋਤੀ ਨੂੰ ਆਖਣ ਡਈ, ਮੈਂ ਕਿਹਾ ਕਿੰਨੇ ਚਾਵਾਂ ਨਾਲ ਵਿਆਹ ਦੀਆਂ ਤਿਆਰੀਆਂ ਕਰਨ ਡੇ ਸੀਗੇ ਤੇ ਹੋਰ ਹੀ ਕੰਮ ਪੈ ਗਿਆ ਵਿਚਾਰਿਆਂ ਨੂੰ।
ਹੋਰ ਵਿਚਾਰੀ ਵਿਆਹ ਵਿੱਚ ਹੀ ਜਾ ਰਹਿ ਗਈ। ਤੇ ਜੋਤੀ ਸੱਚ ਮੰਮੀ ਆਈ ਕਿ ਨਹੀਂ ਆਈ ਘਰ?
ਨਹੀਂ ਹਲੇ ਜੋਤੀ ਦੀਦੀ ਹਲੇ ਨਹੀਂ ਜੇ ਆਏ, ਤਾਂ ਹੀ ਤੇ ਮੈਂ ਆਈ ਸੀ ਵੇਖਣ, ਮੈਂ ਹੁਣ ਵੇਖ ਕੇ ਆਉਂਦੀ ਜੋਤੀ ਦੀਦੀ ਕੀ ਕਰਨ ਦੇ ਉੱਧਰ।
ਮੈਂ ਆਉਣ ਹੀ ਲੱਗੀ ਤੇ ਫਿਰ ਵਿਚਾਰੀ ਕਹਿਣ ਡਈ, ਤੇ ਫਿਰ ਮੈਂ ਕਿਹਾ ਨਵਾ ਕੇ ਫਿਰ ਜਾਨੀ ਘਰ।
ਉਹੀ ਤੇ ਗੱਲ ਆ ਨਾ, ਹੁਣ ਮਾਂ ਪੰਮਾ ਤੂੰ ਕਹਿਣ ਡਈ ਆ ਵਿਆਹ ਦੀ ਤਿਆਰੀਆਂ ਚੱਲਣ ਡੀਆਂ, ਤੇਰੇ ਸਾਹਮਣੇ ਕਿੰਨੇ ਕਿੰਨੇ ਮਹਿੰਗੇ ਅਸੀਂ ਵੀ ਸੂਟ ਬਣਾ ਲਏ ਸੀ, ਹੁਣ ਏਦਾਂ ਹੀ ਪਏ ਰਹਿਣੇ ਆ, ਕਿਸੇ ਕੰਮ ਹੀ ਨਹੀਂ ਉਹ।
ਨਹੀਂ
ਕਿੰਨੇ ਕਿੰਨੇ ਸੂਟ ਬਣਾਈ ਦੇ ਨੇ।
ਜੋਤੀ, ਇਦਾਂ ਨਾ ਸੋਚ, ਕੋਈ ਗੱਲ ਨਹੀਂ।
ਜਾਗੋ ਤੇ ਸ਼ਗਨ ਤੇ ਕਈ ਕੁਛ ਤੇ ਵਿਆਹ ਵਿੱਚ ਹੁੰਦਾ ਵਾ।
ਨਹੀਂ, ਉਹਨੇ ਤੁਰਨ ਲੱਗ ਪੈਣਾ, ਪਈ ਕੋ ਰਹਿਣੇ ਆ।
ਚੱਲ ਕੋਈ ਨਹੀਂ ਆ, ਮੈਂ ਤਾਂ ਖੁਦ ਚਾਹੁੰਦੀ ਆ।
ਖਰਚਾ ਵੀ ਜ਼ਿਆਦਾ ਹੋ ਗਿਆ ਨਾ, ਬਣਾਏ ਵੀ ਕਿੰਨੇ ਕਿੰਨੇ ਸੀਗੇ।
ਆਏ ਨੀ ਮਨਪ੍ਰੀਤ ਸਹੁਰਿਆਂ ਵੱਲੋਂ ਕੋਈ?
ਨਹੀਂ, ਉਹ ਨਹੀਂ ਆਏ, ਉਹਨਾਂ ਦੇ ਆਪਣੇ ਘਰ ਹੀ ਬਥੇਰੇ ਹੁੰਦੇ ਹੋਣੇ ਨਾ ਪਤਾ ਲੈਣ, ਫਿਰ ਤੁਹਾਨੂੰ ਪਤਾ ਹੀ ਆ।
ਪਰ ਫਿਰ ਵੀ ਸੱਸ ਦਾ ਤਾਂ ਫਰਜ਼ ਬਣਦਾ ਸੀ ਨਾ ਆਉਣ ਦਾ।
ਆਹ
ਉੱਥੇ ਭਾਜੀ ਉਹਨਾਂ ਨੂੰ ਸੱਟ ਲੱਗੀ ਆ, ਤੇ ਉੱਥੇ ਵੀ ਕੋਈ ਨਾ ਕੋਈ ਆ ਜਾਂਦਾ। ਹੁਣ ਮੰਮੀ ਤੇ ਸਭ ਗਏ ਹੀ ਪਤਾ ਲੈਣ।
ਫੋਨ ਫਾਨ ਕਰਦੇ ਸੀਗੇ।
ਅੱਛਾ ਗਏ ਆ। ਅੱਛਾ, ਕੀਤਾ ਫੋਨ?
ਹਾਂਜੀ, ਫੋਨ ਤੇ ਕਰਦੇ ਸੀਗੇ।
ਤੇ ਵਿਆਹ ਵੱਲੋਂ ਕੀ ਆਂਦੇ ਆ?
ਵਿਆਹ ਤੇ ਹੁਣ ਅਜੇ ਆਪਣਾ ਹੀ ਨੀ ਨਾ ਤੁਰਨ ਦਾ ਪਤਾ ਲੱਗਣ ਡਿਆ। ਸਾਹਿਬ ਵੀ ਕਈ ਵਾਰੀ ਕਾਹਲਾ ਪੈ ਜਾਂਦਾ ਵਾ, ਤੂੰ ਤੁਰ ਕੇ ਵੇਖ, ਤੁਰ ਕੇ ਵੇਖ। ਤੇ ਤੁਹਾਨੂੰ ਪਤਾ ਹੀ ਆ ਆਪ ਨੂੰ ਜਦੋਂ ਪੀੜ ਹੁੰਦੀ ਆ ਤੇ ਨਹੀਂ ਤੁਰਿਆ ਜਾਂਦਾ ਹਜੇ।
ਨਹੀਂ, ਕੋਈ ਗੱਲ ਨਹੀਂ, ਆਰਾਮ ਆ ਜਾਣਾ, ਬਸ ਤੇ ਥੋੜੇ ਦਿਨਾਂ ਦੀ ਗੱਲ ਆ, ਬਾਅਦ ਚ ਪੈ ਜਾਣਾ ਫਰਕ।
ਨਹੀਂ, 2-3 ਮਹੀਨੇ ਕਿਹਾ ਉਹਨਾਂ ਨੂੰ, ਰੁਕ ਜਾਓਗੇ, ਹੁਣ ਠੀਕ ਪੂਰੀ ਤਰ੍ਹਾਂ ਹੋ ਤੇ ਫੇਰ ਹੀ ਵਿਆਹ ਕਰਾਂਗੇ।
ਨਾਲੇ ਜੋਤੀ ਦੀਦੀ ਮੇਰੀ ਗੱਲ ਸੁਣੋ, ਡਾਕਟਰ 2-3 ਮਹੀਨੇ ਕਹਿੰਦੇ ਆ ਨਾ, ਅਜੇ ਮੇਰੀ ਮੰਨ ਕੇ ਚੱਲੋ ਨਾ 6 ਮਹੀਨੇ ਕਿਤੇ ਨਹੀਂ ਜੇ ਗਏ।
ਨਹੀਂ, ਤੂੰ ਚੰਗੀ ਜ਼ੁਬਾਨ ਵੇਸ ਬੋਲ, ਫੇਰ 6 ਮਹੀਨੇ 6 ਮਹੀਨੇ, ਹੁਣ ਉਹਨੂੰ ਕਹਿਣ ਦੇ ਤਸੱਲੀ ਦੇਣ ਦੇ, ਕੁੜੀ ਦੇ ਸਾਹਮਣੇ ਤੇ ਨਾ ਕਹਿ।
ਪਰ ਭਾਬੀ ਨਹੀਂ, ਕੁੜੀ ਦੇ ਸਾਹਮਣੇ ਕਦਾ ਲੁਕਾਵਾ, ਮੈਨੂੰ ਸੱਟ ਲੱਗੀ, ਮੈਨੂੰ ਤੇ ਆਪ ਹੀ ਪਤਾ ਵਾ ਵੀ ਇੰਨਾ ਕੁ ਚਿਰ ਲੱਗ ਹੀ ਜਾਣਾ ਵਾ।
ਪਤਾ ਹੀ ਹੈ ਮਨਪ੍ਰੀਤ ਨੂੰ।
ਤੁਹਾਨੂੰ ਵੀ ਪਤਾ ਵਾ ਹੁਣ।
ਨਹੀਂ ਮਨਪ੍ਰੀਤ, ਤੂੰ ਦਿਲ ਨਾ ਛੱਡ, ਹੋ ਜਾਣਾ ਸਹੀ।
ਉਹ 2-3 ਮਹੀਨੇ ਚ ਸਾਡੇ ਉੱਥੇ ਲੱਗ ਕੇ ਪਿੰਡ ਲੱਗੀ ਸੱਟ ਕੇ ਤੇ ਉਹ ਤਾਂ ਕੁੜੀ 3 ਮਹੀਨਿਆਂ ਚ ਤੁਰਨ ਲੱਗ ਪਈ ਤੇ ਵਾਕਰ ਵੀ ਉਹਦਾ ਛੁੱਟ ਗਿਆ।
ਤੁਸੀਂ ਫੋਕੀਆਂ ਜਿਹੀਆਂ ਤਸੱਲੀਆਂ ਦਿੰਦੇ ਰਹਿੰਦੇ ਜੇ, ਜੋ ਸੱਚ ਨਾ ਸੱਚ ਦੱਸਿਆ ਕਰੋ।
ਨਾ ਜੋਤੀ, ਤੂੰ ਵੱਡੀ ਸਰਜਣ, ਤੈਨੂੰ ਬਹੁਤਾ ਪਤਾ 6 ਮਹੀਨੇ ਲੱਗਣੇ ਠੀਕ ਹੁੰਦਿਆਂ।
ਮੇਰੀ ਗੱਲ ਸੁਣੋ।
ਚੱਲ ਭਾਬੀ ਰਹਿਣ ਦੇ ਗਾ।
ਤੁਸੀਂ ਆਪਣੇ ਦੇਰ ਨੂੰ ਨਾ ਡਾਕਟਰਾਂ ਨੇ ਲਿਆ ਕੇ ਦੇਣੀ ਸੀ ਨਾ।
ਨਹੀਂ, ਡਾਕਟਰਾਣੀ ਦਾ ਵੀ ਰਿਸ਼ਤਾ ਹੁੰਦਾ ਸੀ, ਉਹ ਤਾਂ ਦੇਰ ਹੀ ਨਹੀਂ ਸੀ ਮੰਨਦਾ। ਆ ਮੰਮੀ ਪੁਆੜੇ ਦੀ ਜੜ ਸੀ ਸਾਰੀ, ਜਿਹੜੀ ਤੈਨੂੰ ਵੇਖ ਕੇ ਡੁੱਲ ਗਈ।
ਅੱਛਾ, ਤੇ ਘਰ ਵਿੱਚ ਇੱਕ ਲੰਬੀ ਨੂੰਹ ਵੀ ਚਾਹੀਦੀ ਸੀ ਨਾ, ਹੋਰ ਨਿੱਕੇ ਨਿੱਕਿਆਂ ਨੂੰ ਕੀ ਕਰਨਾ ਸੀ, ਫਾਇ ਦੇਣਾ ਸੀਗਾ?
ਨਾ ਧਰੇਕਾਂ ਦਾ ਅਸੀਂ ਸਬਜ਼ੀ ਲਵਾਉਣੀ ਸੀ ਲੰਬੀ ਨਾ ਹੋਗਾ।
ਅੱਛਾ, ਰੋਟੀ ਪਕਾਉਣ ਦਾ ਤੁਹਾਨੂੰ ਅਜੇ ਤੱਕ ਚੱਜ ਨਹੀਂ ਆਇਆ, ਐਡੇ ਐਡੇ ਵੱਡੇ ਤੁਹਾਡੇ ਰੋਟੀਆਂ ਦੇ ਕੰਡੇ ਹੁੰਦੇ ਨੇ।
ਨਾ ਤੁਹਾਡਾ ਢਿੱਡ ਮੋਟਾ ਹੋ ਜਾਂਦਾ ਕੰਡੇ ਖਾਣ ਨਾਲ ਮੋਟੇ ਹੈ।
ਤੇਰਾ ਖਾ ਖਾ ਮੋਟਾ ਤੇ ਹੋ ਗਿਆ ਨਾ, ਕੋਈ ਸ਼ਰਮ ਨੂੰ ਹੱਥ ਮਾਰੋ, ਕਿੱਥੇ ਬੈਠੇ ਜੇ ਤੁਸੀਂ ਹੈ?
ਜੋਤੀ, ਮੇਰੀ ਗੱਲ ਸੁਣ, ਤੂੰ ਤੇ ਤੂੰ ਚੁੱਪ ਕਰ ਜਾ।
ਮੈਂ ਤਾਂ ਚੁੱਪ ਹੀ ਨਾ ਪਾਵਾਂ, ਮੈਂ ਤਾਂ ਕੋਈ ਚੰਗੀ ਮਾੜੀ ਗੱਲ ਨਹੀਂ ਕੀਤੀ ਕੋਈ, ਉਹ ਜੋਤੀ ਦੀਦੀ ਨੇ ਛੇੜਿਆ ਆਪ ਹੀ ਜਾਣ ਕੇ।
ਨਿਸ਼ਾ ਜੀ ਤਾਂ ਬੋਲੇ ਛਾਨਣੀ ਕਿਉਂ ਬੋਲੇ? ਤੂੰ ਵੀ ਹੁਣ ਮੈਨੂੰ ਗੱਲਾਂ ਕਰਨ ਲੱਗੀ ਆ।
ਲੈ ਹੁਣ ਤੁਹਾਡੇ ਦੁਆਲੇ ਹੋ ਗਏ ਜੇ।
ਭੈਣੇ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤਾਂ ਉਹਨੂੰ ਕਹਿਣ ਡਈ ਕਿ ਚੁੱਪ ਕਰ ਜਾ।
ਲੈ ਵੇ,
ਇਹਨੇ ਨੀ ਚੁੱਪ ਕਰਨਾ, ਇਹਦਾ ਪਟਨਾ ਨਹੀਂ ਚੁੱਪ ਕਰਨ ਵਾਲਾ ਕੋਈ ਵੀ।
ਜੇ ਤੁਹਾਡਾ ਹੈਗਾ ਨਾ ਤੁਸੀਂ ਚੁੱਪ ਕਰ ਜਾਓ।
ਮੈਂ ਮਨਪ੍ਰੀਤ ਵੇਖ ਕਿੱਥੇ ਆਈ ਏ, ਇਹ ਨਹੀਂ ਵੇਂਦੀ ਵੀ ਤੂੰ ਠੀਕ ਨਹੀਂ ਆ ਤੇ ਬੰਦਾ ਵੇਖ ਕਿੱਦਾਂ ਮਗਰ ਪਤਾ ਲੈਣ ਆਈ ਏ ਤੇ
ਚੱਲ ਭਾਬੀ ਬਸ ਕਰ ਤੂੰ।
ਹਾਏ ਵੇਖ ਲਾ ਕਿੱਡੇ ਝੂਠੇ ਹੋ।
ਬੰਦੇ ਦਾ ਦੁਖੀ ਹੋਰ ਦੁੱਖ ਦੇਣ ਡਈ ਆ।
ਗੱਲ ਇਹਨੇ ਆਪ ਸ਼ੁਰੂ ਕੀਤੀ, ਗੱਲ ਤਾਂ ਤੁਸੀਂ ਆਪ ਸ਼ੁਰੂ ਕੀਤੀ ਹੈ, ਮੈਂ ਤਾਂ ਚੰਗੀ ਮਾੜੀ ਕੀਤੀ ਨਹੀਂ ਕੋਈ।
ਨਾ ਤੂੰ ਤਾਂ ਕਦੇ ਕੀਤੀ ਨਹੀਂ ਚੰਗੀ ਮਾੜੀ।
ਭਾਬੀ ਲਈ ਚਾਹ ਹੀ ਬਣਾ ਲਿਆਉਣੀ ਸੀ ਕਿ ਜਾਂ ਮੈਂ ਜਾਵਾਂ?
ਨਹੀਂ, ਰਹਿਣ ਦੋ, ਕੋਈ ਗੱਲ ਨਹੀਂ।
ਚਾਹ ਪੀ ਕੇ ਆਈ ਏ, ਵੇਖ ਕਿੰਨੀ ਤੱਤੀ ਆ।
ਤੇ ਤੁਸੀਂ ਠੰਡੇ ਜੇ ਨਾ, ਠੰਡਾ ਪਾਣੀ ਪੀਤਾ ਤੁਸੀਂ?
ਮੈਂ ਠੰਡਾ ਨਹੀਂ, ਮੈਂ ਠੰਡਾ ਕੋਲਡ ਡਰਿੰਕ ਪੀਤਾ ਵਾ।
ਆਹੋ, ਉਹ ਪੀਂਦੇ ਸਾਰਾ ਦਿਨ, ਤਾਂ ਹੀ ਤੇ ਫਿੱਟੇ ਜੇ ਏਡੇ ਏਡੇ।
ਲੈ ਮਨਪ੍ਰੀਤ ਵੇਖ ਲਾ, ਇਹ ਹੁਣ ਮੇਰੀ ਰੋਟੀ ਵੀ ਨੌਲਦੀ ਓ।
ਹਾਂ, ਜਦੋਂ ਸਾਰਾ ਦਿਨ ਵਿਹਲਿਆਂ ਨੇ ਖਾਈ ਜਾਣੀਆਂ ਤੇ ਫਿਰ ਮੋਟੇ ਹੀ ਹੋਣਾ ਵਾ।
ਤੇ ਤੂੰ ਵੀ ਖਾ ਲਿਆ ਕਰ, ਮੈਂ ਕਿਹੜੇ ਤੇਰੇ ਹੱਥ ਫੜੇ ਆ? ਹੁਣ ਤੂੰ ਕੱਲੀ ਹੀ ਘਰ, ਮੰਮੀ ਵੀ ਗਈ ਵਾਂਡੇ ਤੇ ਮੈਂ ਇੱਧਰ ਆ ਗਈ, ਤੇ ਤੂੰ ਜੋ ਮਰਜ਼ੀ ਖਾ।
ਅਸੀਂ ਨੀ ਅੰਨੇ ਵਾ ਖਾਂਦੇ। ਭਾਵੇਂ ਜੋ ਮਰਜ਼ੀ, ਮੈਂ ਕੱਲੀ ਵੀ ਨਾ, ਪਰ ਅਸੀਂ ਕਦੇ ਰਸੋਈ ਚ ਲਾਲਚ ਨਹੀਂ ਕੀਤਾ ਖਾਣ ਪੀਣ ਦਾ।
ਨਾ ਨਾ, ਮੈਂ ਤਾਂ ਸਾਹਮਣੇ ਸ਼ਰੇਆਮ ਖਾਣੀ, ਤੂੰ ਤਾਂ ਚੋਰੀ ਖਾਨੀ ਆਂ।
ਵੇਖ ਲਾ ਮਾਮਾ ਤੇਰੇ ਸਾਹਮਣੇ।
ਨਾਲੇ ਪਵਨ ਵੀ ਖਵਾਲਦੀ ਹੋਣੀ ਜਿਹੜੀ ਤੇਰੀ ਸਾਈਡ ਲੈਂਦੀ ਏ, ਉਹਨੂੰ ਰਾਹ 'ਚ ਤੋਤੇ ਵਾਂਗ ਰਟਾ ਲਿਆਈ ਏ।
ਵੇਖ ਲਾ,
ਇੱਕ ਮਿੰਟ ਗੱਲ ਸੁਣ ਜੋਤੀ, ਤੂੰ ਮੇਰੇ ਖਹਿੜੇ ਕੀ ਪਈ ਨਹੀਂ ਇੱਕ ਮਿੰਟ ਬਾਅਦ?
ਮੈਨੂੰ ਪਤਾ ਤੂੰ ਉਹਦੀ ਬੋਲੀ ਬੋਲਣੀ, ਉਹਦੀ ਸਾਈਡ ਹੀ ਲੈਣੀ, ਤੂੰ ਮੇਰੀ ਨਹੀਂ ਗੱਲ ਕਰਨੀ।
ਵੇਖ ਲਾ, ਜੇ ਤੁਸੀਂ ਕਹਿੰਦੇ ਨਾ ਕਿ ਜੋਤੀ ਦੀਦੀ ਨਾਲ ਏਦਾਂ ਨਾ ਬੋਲਿਆ ਕਰ, ਇਸੇ ਲਾਇਕ ਜੇ ਜੋਤੀ ਦੀਦੀ ਵੇਖ ਲਓ, ਇਹਨੇ ਬੈਠਾ ਖਲੋਤਾ ਵੀ ਨਹੀਂ ਵੇਖਿਆ।
ਕਿਹੜੇ ਲਾਇਕ ਨਹੀਂ, ਕਿਹੜੇ ਲਾਇਕ ਦੱਸ ਦੇ। ਘਰ ਚੱਲ, ਉੱਥੇ ਗੱਲ ਕਰਨੀ, ਉਹ ਕੁੜੀ ਠੀਕ ਨਹੀਂ ਨਾਲੇ।
ਤੇ ਤੁਸੀਂ ਆਪ ਹੀ ਗੱਲ ਸ਼ੁਰੂ ਕੀਤੀ ਹੈ, ਮੈਂ ਤਾਂ ਗੱਲ ਸ਼ੁਰੂ ਕੀਤੀ ਨਹੀਂ ਸਗੋਂ।
ਜੇ ਵੀ ਇਹਨਾਂ ਦੀ
ਨੀ ਭੈਣੇ, ਮੇਰੀ ਗੱਲ ਸੁਣੋ, ਤੁਸੀਂ ਦੋਨੇ ਹੀ ਚੁੱਪ ਹੋ ਜਾਓ।
ਹੁਣ ਜਿੰਨਾ ਚਿਰ ਮੈਂ ਬੋਲੀ ਨਹੀਂ ਨਾ, ਓਨਾ ਚਿਰ ਇਹਨੇ ਚੁੱਪ ਨਹੀਂ ਹੋਣਾ। ਸਿੱਧੀ ਗੱਲ ਆ, ਜ਼ਿਆਦਾ ਹੀ ਸਿਰ ਤੇ ਚੜੀ ਜਾਂਦੀ ਹੁਣ।
ਜੋਤੀ, ਬਹਿ ਜਾ, ਮੇਰੀ ਗੱਲ ਸੁਣ।
ਨਾਲੇ ਚੋਰ ਤੇ ਨਾਲੇ ਚਤਰ।
ਹਾਏ ਰੱਬਾ, ਕੀ ਕਰਾਂ ਇਹਦਾ ਮੈਂ ਦੱਸਦੀ ਹੁਣ ਪੰਮਾ ਤੂੰ ਹੀ।
ਚੱਲ ਭਾਬੀ ਬਸ ਕਰ।
ਚੱਲ ਕੋਈ ਨਹੀਂ ਮਨਪ੍ਰੀਤ, ਮੈਂ ਬਾਅਦ ਚ ਆ ਜਾਊਂਗੀ।
ਰਸਤੀ ਲੈ ਤੇ ਮੈਨੂੰ ਫਾਹੇ ਟੰਗ ਦੇ, ਹੋਰ ਕੀ ਕਰਨਾ ਈ? ਐ ਤੋਂ ਵੱਧ ਹੋਰ ਕੀ ਕਰ ਸਕਦੀ ਹੈ?
ਤੈਨੂੰ ਕਾਹਤੋਂ ਫਾਇਰ ਟੰਗਣਾ ਵਾ? ਤੈਨੂੰ ਤਾਂ ਜਲਸ ਹੁੰਦੀ, ਸਾੜਾ ਪੈਂਦਾ ਵਾ ਕਿ ਨਿੱਕੇ ਦੇਰ ਦਾ ਰਿਸ਼ਤਾ ਕੀ ਹੋ ਗਿਆ ਵਾ, ਮੈਂ ਇਕੱਲੀ ਪ੍ਰਧਾਨ ਬਣਨਾ ਸੀਗਾ ਘਰ ਵਿੱਚ।
ਹਾਂ, ਮੈਂ ਤਾਂ ਉਹਦੀ ਪੈਲੀ ਸਾਂਭਣੀ ਸੀ।
ਤੇ ਸਾਂਭਣ ਵਾਸਤੇ ਤੇ ਔਖੀ ਹੁੰਨੀ ਆ ਮੇਰੇ ਤੋਂ।
ਲੈ ਵੇਖ ਲੋ ਜੀ, ਕਰ ਲੋ ਗੱਲ। ਕੀ ਆਂਦੇ ਹੁੰਦੇ, ਬਸ਼ਰਮ ਦੀ ਡੁੱਲ ਗਈ ਦਾਲ ਤੇ ਅਸੀਂ ਰੋੜ ਰੋੜ ਖਾਂਦੇ ਆ।
ਤੈਨੂੰ ਸਾੜਾ ਪੈ ਜਾਂਦਾ ਵਾ ਕਿ ਜੋਤੀ ਮਨਪ੍ਰੀਤ ਲਾਗੇ ਕਿਉਂ ਆ ਜਾਂਦੀ, ਮੈਂ ਇਕੱਲੀ ਪ੍ਰਧਾਨ ਹੋਵਾਂ, ਬਸ ਮੇਰੇ ਹੀ ਨੰਬਰ ਬਣਨੇ ਚਾਹੀਦੇ ਆ।
ਤੇ ਤੂੰ ਕੰਮ ਕਰਾ ਦਿਆ ਕਰ ਆ ਕੇ ਲੱਗ ਉਹਦੇ ਵਿਚਾਰੀ ਦੇ।
ਚੱਲ ਫਿਰ ਸਵੇਰ ਤੋਂ ਮੈਂ ਆ ਜਾਇਆ ਕਰੂੰਗੀ, ਤੂੰ ਘਰ ਦਾ ਕਰਿਆ ਕਰ ਸਾਰਾ।
ਚੱਲ ਜੋਤੀ।
ਜ਼ਿਆਦਾ ਹੀ ਭਵੇਂ ਸਿਰ ਤੇ ਚੜੀ ਜਾਂਦੇ ਆ ਸਗੋਂ ਹੀ।
ਭਾਬੀ ਲੈ ਜਾ।
ਹੱਦ ਹੁੰਦੀ ਕਿਸੇ ਗੱਲ ਦੀ ਅੜੀਏ।
ਉਹਨੇ ਦਵਾਈ ਖਾਧੀ ਮੰਮਾ ਲੈ ਜਾ ਇਹਨੂੰ, ਉਹਨੇ ਦਵਾਈ ਖਾਧੀ।
ਚੱਲ ਜੋਤੀ ਰਹਿਣ
ਜੇ ਤੁਹਾਨੂੰ ਇੰਨਾ ਫਿਕਰ ਹੁੰਦਾ ਨਾ ਕਿ ਉਹਨੇ ਦਵਾਈ ਖਾਧੀ ਆ, ਤੁਸੀਂ ਗੱਲਾਂ ਨਾ ਵੱਧ ਘੱਟ ਕਰਦੇ। ਨਾਲ ਉਹਦੇ ਸਾਹਮਣੇ ਕਰਨੀਆਂ ਸੀ ਤੁਸੀਂ, ਕੁੜੀ ਸਾਹਮਣੇ।
ਤੂੰ ਤਾਂ ਮੈਨੂੰ ਮੋਟੀ ਕਈ ਕੁਛ ਸੁਣਾਉਣ ਡਈ ਆ।
ਉਹ ਬਾਅਦ ਵਿੱਚ ਹੀ ਮੈਂ ਗੱਲਾਂ ਕੀਤੀਆਂ, ਪਹਿਲਾਂ ਤੁਸੀਂ ਸ਼ੁਰੂਆਤ ਕੀਤੀ ਸੀਗਾ।
ਚੱਲ ਜੋਤੀ ਚੱਲ ਆਇਆ ਤੂੰ ਘਰ ਚੱਲ।
ਚੰਗਾ ਭਲਾ ਰਿਸ਼ਤਾ ਹੁੰਦਾ ਸੀ ਦੇਰ ਨੂੰ ਤੇ ਇਹ ਲਿਆਉਣੀ ਸੀ ਇਹਨੇ।
ਤੇ ਫਿਰ ਤੁਸੀਂ ਕਰਵਾ ਦੇਣਾ ਸੀ ਨਾ।
ਨਹੀਂ ਮੈਂ ਤਾਂ ਕਰਵਾਉਂਦੀ, ਉਦੋਂ ਮੰਨਿਆ ਹੀ ਨਹੀਂ ਉਹ। ਉਹ ਤੇਰੇ ਤੇ ਪਤਾ ਨਹੀਂ ਕਿੱਥੇ ਕੀ ਲੱਭ ਲਿਆ।
ਸੁਣੋ ਜੋਤੀ ਦੀਦੀ, ਮੈਂ ਤੈਨੂੰ ਨਾ ਸਿੱਧੇ ਪਿਆਰ ਨਾਲ ਪੁੱਛਣ ਡਈ, ਜੇ ਤੈਨੂੰ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਤਲਾਕ ਲੈ ਕੇ ਤੇ ਚੱਲ ਜਾਨੀ ਆ। ਤੁਸੀਂ ਕਿ ਰਿਸ਼ਤੇਦਾਰ ਦੀ ਕੁੜੀ ਹੈਗੀ ਜਾਂ ਤੁਹਾਡੀ ਭੈਣ ਹੈਗੀ ਨਾ, ਤੇ ਉਹਦਾ ਰਿਸ਼ਤਾ ਕਰਵਾ ਦਿਓ ਆਪਣੇ ਦੇਰ ਵੱਲ।
ਜੋਤੀ ਭੈਣ ਤੱਕ ਨਾ ਜਾ ਤੂੰ, ਭੈਣ ਆਈਡੀਆਂ ਨਹੀਂ ਰੱਖੀਆਂ ਦੇਰ ਲਈ ਹੁਣ।
ਭਾਬੀ ਲੈ ਜਾ।
ਚੱਲ ਆ ਜੋਤੀ, ਮੇਰੀ ਗੱਲ ਸੁਣ, ਚੱਲ ਆ ਜੋਤੀ ਰਹਿਣ ਦੇ।
ਜਦੋਂ ਮੈਂ ਹੀ ਨੀ ਚੰਗੀ ਲੱਗਦੀ ਤੇ ਫਿਰ ਕਰਵਾ ਦੋ ਹਾਂ।
ਆ ਜਾ ਆ ਜਾ ਆ ਜਾ ਆ ਜਾ।
ਜਾ ਜਾ ਕੇ ਪੰਮਾ ਇਹਨੂੰ ਸਿਰ ਸਿਰ ਚ ਪਾਣੀ ਪਾ ਇਹਦੇ।
ਲੈ ਆਪਣਾ ਤੁਹਾਡੇ ਤੇ ਪਾਵਾਂ ਮੈਂ। ਠੰਡੇ ਹੋਵੋ ਤੁਸੀਂ।
ਮੈਂ ਪਾ ਕੇ ਆਈ ਆ।
ਚੱਲ ਭਾਬੀ ਚੁੱਪ ਕਰ ਜਾ।
ਵੇ ਜੋਤੀ ਕਿੱਦਾਂ Manpreet ਕਿੱਦਾਂ ਬੋਲਦੀ ਆ, ਇਹਨਾਂ ਵੱਡੀ ਨਿੱਕੀ ਦਾ ਪਤਾ ਹੀ ਨਹੀਂ ਇਹਨੂੰ ਤਾਂ ਇਹਨਾਂ ਭੈਣ ਜੀ ਕਹਿਣਾ ਚਾਹੀਦਾ, ਇਹਨੂੰ ਤਾਂ ਫੋਨ ਦੀ ਅਕਲ ਹੀ ਹੈ ਨਹੀਂ ਆ।
ਚੱਲ ਕੋਈ ਨੀ ਹੁੰਦਾ ਭਾਬੀ, ਤੂੰ ਵੀ ਤੇ ਪੋਮਾ ਭਾਬੀ ਦੇ ਸਾਹਮਣੇ ਸ਼ੁਰੂ ਹੋ ਗਈ।
ਹਾਏ ਮੈਂ ਤੇ ਇਹ ਦੱਸਣ ਡਈ ਉਹਨੂੰ ਵੀ ਵੱਡੇ ਨਿੱਕੇ ਦਾ ਤਾਂ ਲਿਹਾਜ਼ ਕਰ ਲਿਆ ਕਰ।
ਫਿਰ ਵੀ ਸਰੀਕਾ ਭਾਈਚਾਰਾ ਵਾ, ਐਵੇਂ ਨਾ ਜਲੂਸ ਕੱਢਿਆ ਕਰੋ ਤੁਸੀਂ।
ਨਹੀਂ ਉਹਦੇ ਨਾਲ ਇੱਕੋ ਹੀ ਗੱਲ ਵਾ, ਲੈ ਫੇਰ ਆ ਗਈ ਓ।
ਲੈ ਆਉਣਾ ਨੀ Manpreet ਦੇ ਹੋਰ ਕੰਨ ਭਰਦੇ ਹੁਣ ਚੰਗੀ ਤਰ੍ਹਾਂ ਕਿ ਮੇਰੇ ਬਰਖਲਾਫ ਕਰਦੇ ਉਹਨੂੰ ਚੱਜ ਨਾਲ।
ਨਹੀਂ ਉਹ
ਜਿਹੜਾ ਮੇਰੇ ਨਾਲ ਮਾੜਾ ਮੋਟਾ ਬੋਲਦੀ ਨਾ, ਉਹ ਵੀ ਬੋਲਣੋਂ ਹਟਾ ਦੇ ਚੰਗਾ।
ਜੋਤੀ ਆ ਘਰ ਚਲੀ ਆ ਜਾ।
Manpreet ਬੋਲਣੋਂ ਹਟਾਈ ਨਹੀਂ ਇਹਦੇ ਨਾਲ।
ਤੇਰੀ ਇਹੋ ਹੀ ਆਦਤ ਆ ਜਿਹਦੇ ਕਰਕੇ ਤੂੰ ਮੈਨੂੰ ਚੰਗੀ ਨਹੀਂ ਲੱਗਦੀ। ਚੁਗਲੀਆਂ ਕਰਨ ਦੀ ਆਦਤ ਆ, ਕੰਨ 'ਚ ਵਾਲੇ ਪਾਉਣ ਦੀ ਆਦਤ ਆ, ਸਿਖਾਲਣ ਦੀ ਆਦਤ ਆ ਬਸ ਕਿ ਤੇਰੇ ਨੰਬਰ ਬਣ, ਮੈਂ ਪਿੱਛੇ ਚੱਲ, ਮੈਂ ਭੈਣਾ ਪਿੱਛੇ ਹੀ ਚੰਗੀ ਆ।
ਮੈਂ ਮੈਂ ਸਾਹਮਣੇ ਹੀ ਗੱਲ ਕਰਦੀ, ਮੈਂ ਤੇ ਚੁਗਲੀ
ਜੋਤੀ ਆ ਤੂੰ ਚਲਾ
ਤੂੰ ਮੇਰੇ ਸਾਹਮਣੇ ਕਿਉਂ ਨਹੀਂ ਕੀਤੀ?
ਕੀਤੀ ਨੀ ਕੋਈ।
ਆ ਜਾ ਆ ਜਾ।
ਮੈਂ ਚੱਲ ਗਈ ਤੇ ਫਿਰ ਮਗਰੋਂ ਕਹੀਂ।
ਨਹੀਂ ਲੈ ਜਾ ਲੈ ਜਾ ਇਹਨੂੰ, ਜਿੱਦਾਂ ਡੰਗਰ ਖੁੱਲ ਕੇ ਆ ਜਾਂਦਾ ਇਹ ਤਾਂ ਓਦਾਂ ਪੈਂਦੀ ਹੈ ਮੈਨੂੰ। ਉਹ ਢੱਡ ਢਾਡੀ ਮਾਰ ਦੇ, ਮੇਰਾ ਢਿੱਡ ਹੀ ਪਾੜ ਦੇ।
ਆ ਜਾਓ ਚਾਚੀ।
ਮੰਮੀ ਆ ਗਏ ਜੀ?
ਆ ਗਏ।
ਤੇ ਉਹ ਕੀ ਕਹਿੰਦੇ ਫਿਰ ਉਹ?
ਤੇ ਅੰਦਰ ਜਾ ਪਾਣੀ ਧਾਣੀ ਪੀ ਕੇ ਫਿਰ ਤੁਹਾਨੂੰ ਦੱਸਦੀ ਹਾਂ। ਪਾਣੀ ਪੂਣੀ ਪੀ ਲੈ।
ਅੱਛਾ, ਮੇਰੀ ਗੱਲ ਸੁਣੋ, ਉਹ ਤੁਹਾਡੀ ਵੱਡੀ ਨੂੰਹ ਨਾ ਜਿਹੜੀ ਮੇਰੇ ਨਾਲ ਬੜਾ ਲੜੀ ਜੇ, ਛੇਤੀ ਛੇਤੀ ਗੱਲਾਂ ਕੀਤੀਆਂ ਵਾ ਉੱਥੇ ਉਹਨੇ।
ਚਲ ਅੰਦਰ ਆਣ ਕੇ ਫਿਰ ਕਹਿੰਦੇ ਬਾਹਰ ਥੋੜਾ
ਚੱਲ ਜੋਤੀ ਮੈਂ ਜਾਨੀ ਆ।
ਚੱਲ ਜਾ ਫਿਰ ਤੂੰ ਮੇਰੀ ਭੈਣ, ਕਰਮਨ ਦੇਖਦਾ ਹੋਣਾ।
ਆਹੋ, ਕਿਉਂਕਿ ਮੈਂ ਤਾਂ ਨਾਲ ਆਪਣੀ ਵੈਸੇ ਫ੍ਰੀ ਦੀ ਕਰਵਾ ਲੈਣੀ ਆ।
ਅੰਦਰ।
ਚੱਲ ਕੋਈ ਗੱਲ ਨੀ, ਬਾਅਦ ਵਿੱਚ ਵੇਖ ਲਾਂਗੇ, ਤੂੰ ਜਾ। ਨਹੀਂ ਕੋਈ ਗੱਲਬਾਤ ਕਰਦੀ ਮੇਰੇ ਨਾਲ?
ਆਹ ਮੈਂ ਚੱਲ ਬਾਹਰ ਕੀ ਗੱਲ ਕਰਨੀ, ਅੰਦਰ ਆਣ ਕੇ ਗੱਲ ਕਰਦੇ ਹਾਂ।
ਚੱਲ ਫਿਰ ਅੰਦਰ ਆਣ ਕੇ ਦੱਸ ਦੋ, ਆਜੋ। ਹਾਏ ਮੰਮੀ, ਹੁਣ ਤੇ ਦੱਸ ਦੋ, ਹੁਣ ਤੇ ਘਰ ਵੀ ਆ ਗਏ ਆ।
ਪਾਣੀ ਤੇ ਪਿਆ ਲੈ ਘੁੱਟ, ਫਿਰ ਦੱਸ ਵੀ ਦੇਨੀ ਆ।
ਪਾਣੀ ਤੇ ਪੀ ਲੈਣਾ ਵਾ, ਗੱਲ ਤੇ ਦੱਸ ਦੋ ਪਹਿਲਾਂ ਕੀ ਗੱਲ ਹੋਈ ਉੱਥੇ।
ਤੇ ਬਹਿ ਬਹਿ ਕੇ ਦੱਸੂਗੀ ਤੇ ਤੈਨੂੰ ਰਾਸ ਉਹਦੇ ਵਿੱਚ ਦੱਸ ਦਿੰਦੀ ਬਾਹਰ ਹੀ।
ਚੱਲ ਬਹੁ, ਮੈਂ ਪਾਣੀ ਲੈ ਕੇ ਆਈ ਜੇ।
Manpreet ਤੂੰ ਨਾ ਟੈਨਸ਼ਨ ਲੈ, ਉਹਦਾ ਕਿਹੜਾ ਨਵਾਂ ਕੰਮ ਰੋਜ਼ ਦਾ ਇਹੋ ਕੰਮ
ਭਾਬੀ ਐਵੇਂ ਹੀ
ਕੀ ਗੱਲ
ਹੀ ਇਹਦਾ।
ਲੜਾਈ।
ਹੋ ਗਈ ਆ?
ਨਹੀਂ ਕੁਛ ਨਹੀਂ, ਸਭ ਸੱਚ ਆ ਗਿਆ ਤੂੰ?
ਹਾਂਜੀ, ਆ ਗਏ ਆ। ਵਾਕਰ ਕਿੱਥੇ ਆ ਇਹਦਾ?
ਤੇ ਵਾਕਰ ਮੈਂ ਹੀ ਉਹ ਬਰਾਂਡੇ 'ਚ ਰੱਖ ਦਿੱਤਾ, ਮੈਂ ਕਿਹਾ ਚੱਲ ਜਦੋਂ ਲੋੜ ਪਊ ਉਦੋਂ ਲਿਆ ਦੂੰਗੀ ਲਾਗੇ।
ਠੀਕ ਠੀਕ ਹੈ।
ਤੂੰ ਉਹਦਾ ਉਸ ਮਾਸੀ ਹੋਣੀ ਸਾਰੇ ਠੀਕ ਠਾਕ ਆ?
ਹਾਂਜੀ, ਸਾਰੇ ਠੀਕ ਠਾਕ ਨੇ।
ਤੇ ਕੀ ਫਿਰ ਚੱਲਣ ਡਈ ਆ ਉਧਰ ਵਿਆਹ ਦੀਆਂ ਤਿਆਰੀ ਤੇ ਕੀ ਆਂਦੇ?
ਉਹ ਤੇ ਆਪ ਤਿਆਰ ਹੋਏ, ਆਉਣ ਲੱਗੇ ਹੀ ਪਤਾ ਲੈਣ ਮਨੋਜੀਤ ਦਾ।
ਅੱਛਾ ਇੱਧਰ।
ਹੂੰ, ਤਾਂ ਅਸੀਂ ਚੱਲ ਗਏ।
ਨਾਲੇ ਵਿਆਹ ਕਿਹੜਾ ਫਿਕਸ ਹੋਇਆ ਸੀ ਭਾਬੀ, ਜਿਹੜੀਆਂ ਤਿਆਰੀਆਂ ਚੱਲਣੀਆਂ ਸੀ? ਜਿਹੜਾ ਹੋਇਆ ਸੀ ਉਹਦੀਆਂ ਤਿਆਰੀਆਂ ਤੇ ਹੋ ਗਈਆਂ ਸੀ ਪਹਿਲਾਂ ਹੀ।
ਅਸੀਂ ਵੀ ਲੀੜੇ ਲਾੜੇ ਬਣਾਏ ਆ ਕੱਪੜੇ, ਤੇ ਉਧਰ ਵੀ ਕੱਪੜੇ ਕੁਪੜੇ ਬਣਾਏ ਹੋਣੇ।
ਕੱਪੜੇ ਤੇ ਬਣ ਗਏ, ਨਾਲ ਹੀ ਤੇ ਬਣਾਏ ਸੀ ਸਾਰੇ।
ਕੀ ਸਾਹਿਬ ਮਾਸੀ ਕੀ ਆਂਦੀ ਫਿਰ?
ਨਹੀਂ, ਉਹਨਾਂ ਕਹਿਣਾ ਆ, ਉਹ ਤਾਂ ਕਹਿੰਦੇ ਦੱਸੋ ਕਦੋਂ ਠੀਕ ਹੁੰਦੀ ਮਨਪ੍ਰੀਤ, ਕਦੋਂ ਹੋ ਜੂਗੀ, ਵਿਆਹ ਰੱਖੀਏ, ਤਰੀਕ ਦੱਸੋ ਕੋਈ।
ਅੱਛਾ।
ਹਾਂਜੀ ਹਾਂਜੀ।
ਮੈਂ ਤੈਨੂੰ ਕਿਹਾ ਸੀ ਨਾ ਮਨਪ੍ਰੀਤ ਮਾਸੀ ਬੜੀ ਚੰਗੀ ਆ।
ਉਹਨਾਂ ਦੀ ਨੌਕਰਾਣੀ ਪੁੱਛੀ ਜਾਂਦੀ ਕੀ ਹਾਲ ਮਾਲਕਿਨ ਦਾ, ਮਾਲਕਿਨ ਮਾਲਕਿਨ ਕਰੀ ਜਾਂਦੀ।
ਸੱਚੀ?
ਹਾਂ।
ਜਾ ਝੂਠ ਮਾਰਨ ਡਿਆ ਈ।
ਇਹ ਸੱਚੀ।
ਹਾਂ।
ਹਾਂ।
ਲੈ, ਫੇਰ ਤਾਂ ਆਪਾਂ ਵੀ ਤਿਆਰੀਆਂ ਤੁਰੀਆਂ ਤੇ ਤੂੰ ਛੇਤੀ ਠੀਕ ਹੋਏ, ਤਿਆਰੀਆਂ ਕਰੀਏ। ਸੂਟ ਸਾਟ ਤਾਂ ਬਣਾਏ ਹੀ ਆ।
ਤਿਆਰੀਆਂ ਤੇ ਹੈਗੀਆਂ ਹੀ ਆ ਭਾਬੀ ਹੋਰ।
ਨਹੀਂ, ਉਹਨਾਂ ਬਹੁਤ ਚਾਅ ਕੀਤਾ ਗਏ ਅਸੀਂ ਤੇ।
ਤਾਂ ਹੀ ਮੈਨੂੰ ਕਹਿਣ ਨਹੀਂ ਸਾਹਿਬ, ਤਾਂ ਹੀ ਉਹਨਾਂ ਦਾ ਟਾਈਮ ਨਹੀਂ ਲੱਗਾ ਇੱਧਰ ਆਉਣ ਦਾ।
ਆਹ ਕਹਿੰਦੇ ਪਹਿਲਾਂ ਕੀਤਾ ਕੰਮ ਕਰਨਾ ਵੀ ਜੀ।
ਤੂੰ ਉੱਥੇ ਰੁੱਖਾ ਰੱਖਾ ਤੇ ਨਹੀਂ ਬੋਲਿਆ ਕਿਤੇ?
ਆਹ ਉਹਨਾਂ ਦਾ ਵੀ ਕੋਈ ਨਾ ਕੋਈ ਆਇਆ ਰਹਿੰਦਾ ਹੈ। ਹੈਂ? ਨਹੀਂ ਨਹੀਂ, ਮੈਂ ਵੱਧ ਘੱਟ ਕਾਹਤੋਂ ਬੋਲਣਾ।
ਰੁੱਖਾ।
ਤੇ ਨਾਲੇ ਜੋਰ
ਮੈਨੂੰ ਤਾਂ ਟੈਨਸ਼ਨ ਹੀ ਲੱਗੀ ਰਹੀ ਤੇ ਮਗਰੋਂ ਤੁਹਾਡੀ ਇਹਨਾਂ ਨੇ ਲੜਾਈ ਕਰ ਲਈ ਭਰਾਵਾ।
ਤੇ ਉਹ ਜੋਤੀ ਆ ਕੇ ਲੜਨ ਪਈ, ਆਂਦੀ ਪੱਟੀਆਂ ਕਰਦੇ ਦੀਆਂ ਮੀਡੀਆਂ ਕਰਦੇ, ਹੋਰ ਸਿਰ ਨਵਾ ਲੈਣ ਡਿਆ ਵੀ ਮੈਂ ਇਹਦਾ।
ਭਾਬੀ, ਮੈਂ ਲੱਤ ਇੱਧਰ ਨੂੰ ਰੱਖਦੀ ਆ ਤੇ ਤੂੰ ਮੇਰੀ ਦਿਖਾਈ ਨਾ ਜਾ, ਇੱਧਰ ਨੂੰ ਬਹਿ ਜਾ ਤੂੰ।
ਨਹੀਂ ਨਹੀਂ, ਮੈਂ ਇਹਦੇ ਲਈ ਪਾਣੀ ਲਿਆਵਾਂ ਸੱਚ।
ਨਹੀਂ ਕੋਈ ਨਹੀਂ, ਇੱਥੇ ਬਹਿ ਜਾ ਅਜੇ।
ਉਹ ਮੈਂ ਆ ਕੇ ਬਹਿ ਜਾਨੀ ਆ, ਮੈਂ ਪਾਣੀ ਪੂਣੀ ਚਾਹ ਚੂ ਬਣਾ ਦਾਂ, ਉੱਥੋਂ ਆਏ ਆ ਮੰਮੀ ਨਾਲ ਘਰ ਆ ਗਈ, ਮੁੰਡੇ ਤੇ ਚਾਹ ਦੇ ਜਾ। ਤੇ ਨਾਲ ਜਿਹੜੇ ਤੇਰੇ ਰਸੋਈ 'ਚ ਭਾਂਡੇ ਪਏ ਆ, ਉਹਨਾਂ ਨਾਲ ਸਾਫ਼ ਕਰ ਜਾਨੀ।
ਚੱਲ ਠੀਕ ਆ। ਆਹੋ ਚੱਲ ਵੇਖ ਲਾ।
ਇਹ ਕਿਹੜੀ ਗੱਲ ਤੋਂ ਲੜ ਪਏ?
ਭਰਾਵਾ ਇਹਨਾਂ ਦਾ ਪਤਾ ਲੱਗਦਾ ਕੋਈ? ਪੋਮਾ ਭਾਬੀ ਆਈ ਮੇਰਾ ਪਤਾ ਲੈਣ ਤੇ ਇਹ ਦੋਵੇਂ ਦਰਾਣੀ ਜਠਾਣੀ ਆਪਸ ਚ ਬਹਿਸ ਪਈਆਂ। ਬਥੇਰਾ ਉਹਨੇ ਵੀ ਚੁੱਪ ਕਰਾਇਆ, ਮੈਂ ਵੀ ਚੁੱਪ ਕਰਾਇਆ, ਪਰ ਇਹ ਕਿੱਥੋਂ ਚੁੱਪ ਕਰਨ ਡੀਆਂ ਸੀ। ਹੁਣ ਗੁੱਸੇ ਦੇ ਵਿੱਚ ਮੇਰੀ ਲੱਤ ਨੱਪੀ ਜਾਣ ਡਈ, ਮੈਂ ਤੇ ਬਥੇਰੀ ਭੀੜ
ਆ ਮੈਂ ਵੇਖਣ ਡਿਆ, ਮੈਂ ਤੇ ਆਖਿਆ ਨੀ ਭਾਬੀ ਨੂੰ, ਮੈਂ ਚੱਲ ਕੀ ਆਖਣਾ, ਗੁੱਸਾ ਕਰਨਗੇ।
ਹੂੰ।
ਮੈਂ ਕਿਹਾ ਲੱਤ ਜ਼ਿਆਦਾ ਹੀ ਨਾ ਭਾਰ ਪਾ ਦੇਣ, ਹੋਰ ਨਾ 3 ਮਹੀਨੇ ਹੋਰ ਵਿਆਹ ਅੱਗੇ ਹੋ ਜੇ।
ਮੈਂ ਤੇ ਆਪ ਨੀ। ਆਹੋ ਤੇ ਮੈਂ ਤੇ ਸੀ ਵੀ ਨੀ ਕੀਤੀ ਭਰਾਵਾ, ਵੀ ਹੋਰ ਨਾ ਹੋਵੇ ਭਾਬੀ ਨੇ ਕਹਿਣਾ ਨਾਲੇ ਮੈਂ ਆ ਕੇ ਤੁਹਾਡੇ ਘਰ ਬੈਠੀ, ਨਾਲੇ ਮੈਂ ਤੁਹਾਡਾ ਪਤਾ ਲੈਣ ਡਈ, ਨਾਲੇ ਕੰਮ ਕਰਨ ਡਈ, ਨਾਲੇ ਤੂੰ ਗੱਲਾਂ ਕਰਦੀ ਮੈਨੂੰ।
ਹਾਂਜੀ।
ਹੂੰ।
ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਕੋਈ ਆਇਆ ਪਤਾ ਲੈਣ ਤੇ ਲੜਨ ਲੱਗ ਪਈਆਂ।
ਲੜੀਆਂ ਵੀ ਕਿੰਨਾ ਹੀ, ਮੈਨੂੰ ਤੇ ਇਹ ਡਰ ਸੀਗਾ ਵੀ ਇਹਨਾਂ ਨੇ ਅਰੇ ਗੁੱਤੋ ਗੁੱਤੀ ਹੋ ਜਾਣ ਭਾਵੇਂ, ਤੇ ਪੋਮਾ ਨੇ ਓਦਾਂ ਲੜ ਕੇ ਦੌੜ ਜਾਣਾ ਸੀਗਾ ਜਿੱਦਾਂ ਉਹ ਕਰਦੀ ਹੁੰਦੀ ਆ, ਤੇ ਮੈਂ ਇਹਨਾਂ ਨੂੰ ਕਿੱਥੋਂ ਛੁਡਾ ਲੈਣਾ ਸੀਗਾ।
ਚੱਲ ਤੂੰ ਤੇ ਲਾਈਵ ਰੈਸਲਿੰਗ ਵੇਖ ਲੈਣੀ।
ਹਾਂ ਹਾਂ। ਤੇ ਸੱਚੀ ਉਹਨਾਂ ਨੇ ਖੁਸ਼ੀ ਕੀਤੀ?
ਚੱਲ ਹਾਂ, ਉਹਨਾਂ ਬਹੁਤ ਚਾਅ ਕੀਤਾ।
ਹਾਂ।
ਹੂੰ।
ਅੱਛਾ ਅੱਛਾ।
ਉਹ ਮਨਜੋਤ ਵੀ ਠੀਕ ਆ।
ਅੱਛਾ, ਹਟ ਗਈਆਂ ਦੀਆਂ ਰਗੜਾ ਰੁਗੜਾ?
ਹਾਂ, ਹੁਣ ਤੇ ਠੀਕ ਆ ਬਿਲਕੁਲ।
ਹੂੰ।
ਚੱਲ ਠੀਕ ਆ, ਮੈਂ ਉੱਥੋਂ ਪਾਣੀ ਪੀ ਲੈਣਾ, ਭਾਬੀ ਹੋਰ ਕੰਮ ਕਰ ਲੂਗੀ।
ਹਾਂ। ਠੀਕ। ਚੱਲ ਸ਼ੁਕਰ ਹੀ ਆ, ਨਹੀਂ ਤੇ ਮੈਨੂੰ ਟੈਨਸ਼ਨ ਹੀ ਪਈ ਸੀ ਕਿਤੇ ਲੜਾਈ ਨਾ ਕਰਕੇ ਆ ਜੇ। ਇੱਕ ਇਹਦੀ ਟੈਨਸ਼ਨ ਹੀ, ਇੱਕ ਉੱਤੋਂ ਭਾਬੀਆਂ ਨੇ ਪਾਈ ਸੀਗੀ।
ਇਹ ਲੜਦੀਆਂ ਰਹਿੰਦੀਆਂ ਤੇ ਜੇ ਮੈਂ ਜੋਤੀ ਨੂੰ ਦੱਸ ਦਿੱਤਾ ਹੈਂ ਤੇ ਇਹਨੇ ਤੇ ਬਹੁਤ ਤੱਤੀ ਹੋ ਜਾਣਾ ਵਾ, ਇਹਨੇ ਉਦੋਂ ਵੀ ਗਰਮ ਹੋ ਜਾਣਾ ਵਾ। ਮਨਾ ਚੁੱਪ ਹੀ ਕੀਤੀ ਰਹੋ ਤੂੰ, ਆਹ ਕਿਸੇ ਨੂੰ ਵੀ ਨਾ ਦੱਸ ਤੂੰ। ਹੁਣ ਮੈਂ ਕੀ ਦੱਸੂਗੀ ਹੈਂ। ਆ ਗਈ।
ਆ ਲਓ ਮੰਮੀ ਪਾਣੀ। ਚੱਲ ਹੁਣ ਦੱਸੋ ਫਿਰ ਕੀ ਕਹਿੰਦੇ?
ਆ ਪਾਣੀ ਘੁੱਟ ਪੀ ਲੈਣ ਦੇਂਗੀ ਕਿ ਨਹੀਂ?
ਦੱਸ ਦੋਗਾ, ਪਾਣੀ ਹੁਣ ਲੈ ਕੇ ਆਈ ਤੇ ਪੀ ਲੈਣਾ ਤੁਸੀਂ। ਕਦੋਂ ਦੀ ਮੈਂ ਪੁੱਛਣ ਡਈ ਆ, ਕੀ ਇੱਕ ਮਾਮੂਲੀ ਜੀ ਗੱਲ ਹੀ ਆ, ਇੰਨਾ ਟਾਈਮ ਲਾਉਣ ਦੇ ਦੱਸਣ ਲੱਗਿਆ ਤੁਸੀਂ।
ਦੱਸ ਦੇਣੀ ਆ।
ਦੱਸੋ ਫਿਰ ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਕੀ ਹੋਣੀ ਸੀਗੀ, ਉਹ ਮਾਸੀ ਤੇਰੀ ਬਹੁਤ ਗਰਮ ਸੀ।
ਕਿਉਂ, ਮਾਸੀ ਕਾਹਤੋਂ ਗਰਮੀ ਸੀ?
ਉਹ ਤਾਂ ਕੋਈ ਗੱਲਾਂ ਕਿਤੇ ਇੰਨੀਆਂ ਕਰੇ ਬਹੁਤ ਜ਼ਿਆਦਾ, ਉਹ ਤੇ ਮੇਰੇ ਸਿਰ ਦੇ ਵਾਲ।
ਘੁਮਾ ਫਰਾ ਕੇ ਤੁਸੀਂ ਗੱਲ ਦੱਸਣ ਦੇ ਜੇ। ਹੁਣੇ ਤੁਸੀਂ ਫੇਰ ਕਹਿਣਾ ਜਾਂ ਜੋਤੀ ਚਾਹ ਬਣਾ ਲਿਆ ਗਿਆ, ਲੈ ਕੇ ਆ, ਮੈਂ ਥੱਕੀ ਆ। ਸਿੱਧੀ ਸਿੱਧੀ ਗੱਲ ਦੱਸੋਗਾ, ਕੰਮ ਲਬੇੜੋ ਗੱਲ ਦੱਸ ਕੇ।
ਤੇ ਚਾਹ ਬਣਾ ਲਿਆ, ਫੇਰ ਦੱਸ ਦੂੰਗੀ।
ਵੇਖਿਆ, ਗੱਲ ਉਹੀ ਹੋ ਗਈ ਨਾ।
ਹਾਂ।
ਸਿੱਧਾ ਕਹੋ ਮੰਮੀ, ਤੁਸੀਂ ਗੱਲ ਹੀ ਨਹੀਂ ਦੱਸਣਾ ਚਾਹੁੰਦੇ ਮੈਨੂੰ ਕੀ ਗੱਲਬਾਤ ਹੋਈ ਆ। ਅੱਗੇ ਮੈਂ ਉਹਦੇ ਕੋਲ ਹੱਥ ਦੁਖੀ ਹੋ ਕੇ ਆਈ ਆ।
ਕੀ ਤੁਹਾਨੂੰ ਕੀ ਹੋ ਗਿਆ ਸੀ?
ਤੁਹਾਨੂੰ ਪਤਾ ਤਾਂ ਹੈਗਾ ਜੋਤੀ ਦੀ ਦੇ ਸੁਭਾਅ ਦਾ। ਕਿੱਦਾਂ ਬੋਲਦੇ ਨੇ ਉਹ।
ਕੀ ਹੋਇਆ?
ਜੇ ਮੈਂ Manpreet ਦਾ ਪਤਾ ਲੈਣੀ ਚਲੀ ਗਈ ਆ ਤੇ ਉੱਥੇ ਬੇਇੱਜ਼ਤੀ ਕਰਤੀ ਮੇਰੀ ਉਹਨੇ।
ਤੇ ਲੜ ਪਈ ਸੀਗੀ?
ਤੇ ਲੜਨ ਕੋ ਕੋਈ ਫਰਕ ਤੇ ਨਹੀਂ ਛੱਡਿਆ ਉਹਨੇ ਜਿੱਦਾਂ ਬੋਲੀ ਆ।
ਦੋਸ।
ਚੱਲ ਦੱਸੋ ਫਿਰ ਕੀ ਗੱਲ ਹੋਈ, ਸਿੱਧਾ ਸਿੱਧਾ ਦੱਸੋ, ਇੰਨਾ ਟਾਈਮ ਹੈ ਨਹੀਂ ਮੇਰੇ ਕੋਲ ਵੀ।
ਦੱਸਦੀ ਆ।
ਲੈ ਦੱਸਦੀ ਆ, ਅਜੇ ਵੀ ਦੱਸਦੀ ਆ। ਅਜੇ ਟਾਈਮ ਹੋਰ ਹੈਗਾ ਦੱਸਣ ਵਾਸਤੇ? ਤੁਸੀਂ ਨਹੀਂ ਲੱਗਦਾ ਦੱਸਣਾ, ਮੇਰਾ ਵੀ ਟਾਈਮ ਖਰਾਬ ਕਰਨਾ ਤੁਸੀਂ। ਹੁਣ ਪਾਣੀ ਪੀ ਲੈਣਾ ਸੀਗਾ, ਪਾਣੀ ਮੰਗਣ ਦੇ ਸੀ।
ਪੀ ਲਿਆ ਪਾਣੀ।
ਜਦੋਂ ਦੱਸਣਾ ਹੋਊਗਾ ਨਾ ਆਪੇ ਦੱਸ ਦਿਓ, ਹੁਣ ਮੈਂ ਨਹੀਂ ਜੇ ਪੁੱਛਣਾ ਤੁਹਾਨੂੰ।
ਆ ਦੱਸ ਦੂੰਗੀ।
ਜਦੋਂ ਦਿਲ ਕਰੂ ਦੱਸਣ।
ਜਾ ਚਾਹ ਬਣਾ ਕੇ ਲਿਆ।
ਫੜਾ ਦੋ ਭਾਬੀ ਜੀ ਪਾਣੀ।
ਮੈਂ ਉੱਥੇ ਲੈ ਆਉਣਾ ਸੀ ਸਭ।
ਨਹੀਂ, ਕੋਈ ਨਹੀਂ, ਮੈਂ ਇੱਥੇ ਪੀ ਲੈਣਾ।
ਲੈ ਫੜ, ਭਾਂਡੇ ਭੁੰਡੇ ਮੈਂ ਧੋਤੇ ਆ ਤੇ ਹੁਣ ਮੈਂ ਘਰ ਦਾ ਵੀ ਵੇਖਾਂ ਜਾ ਕੇ ਹਿਸਾਬ ਕਿਤਾਬ, ਫਿਰ ਮੈਂ ਉਹਨੇ ਖਿਜਣਾ ਵੀ ਆਈ ਨਹੀਂ ਆਈ ਤੀਗਾ।
ਚਲੋ ਠੀਕ ਹੈ। ਵੇਖ ਲਓ, ਵੇਖ ਲਓ। ਹਾਂਜੀ ਭਾਬੀ ਜੀ, ਗੱਲ ਸੁਣਿਓ।
ਹਾਂ।
ਮੈਨੂੰ ਤੇ ਉਹਨਾਂ ਦੇ ਹਾਵ ਭਾਵ ਸਹੀ ਜਿਹੇ ਲੱਗੇ ਗੱਲਾਂ ਬਾਤਾਂ ਤੋਂ।
ਤੂੰ ਤਾਂ ਕਹਿਣ ਡਿਆ ਖੁਸ਼ੀ ਬੜੇ ਸੀ ਉਹ ਮਾਸੀ ਜੀ ਹੋਣੀ।
ਉਹ ਤੇ Manpreet ਸਾਹਮਣੇ ਕਹਿਣ ਡਿਆ ਸੀ ਕਿ ਉਹ ਨਾ ਫਿਕਰ ਕਰੇ ਬਸ।
ਹਾਂ, ਕੀ ਆਂਦੀ ਹੈ?
ਉਹ ਤੇ ਔਖੇ ਬਹੁਤ ਹੋਏ, ਸਾਡੇ ਜਾਣ ਤੇ ਖੁਸ਼ ਹੀ ਨਹੀਂ ਹੋਏ ਮਾਸਾ ਵੀ।
ਕਿਉਂ, ਖੁਸ਼ ਕਿਉਂ ਨਹੀਂ ਹੋਈ?
ਉਹ ਮਾਸੀ ਸਾਡੀ ਤੇ ਨੌਕਰਾਣੀ ਨੂੰ ਪਈ ਜਾਂਦੀ ਟੁੱਟ ਟੁੱਟ ਕੇ।
ਉਹ ਕਿਹੜੀ ਗੱਲੋਂ?
ਮੈਂ ਤੇ ਆ ਕੇ ਕਹਿ ਤਾ ਅੰਕਲ ਨੂੰ, ਮੈਂ ਕਿਹਾ ਤੁਹਾਡਾ ਗੁੱਸਾ ਲੱਗਦਾ ਉੱਤੇ ਕੱਢੀ ਜਾਂਦੀ ਹੈ ਲਕਸ਼ਮੀ ਤੇ।
ਹਾਏ, ਮਾਸੀ ਲੱਗਦੀ ਤੇ ਨਹੀਂ ਇਸ ਤਰ੍ਹਾਂ ਦੀ ਹੋਊ, ਲੱਗਦੀ ਤੇ ਬੜੀ ਚੰਗੀ ਵੇਖਣ ਨੂੰ।
ਪਹਿਲੋਂ ਜਦੋਂ ਅਸੀਂ ਵੇਖਣ ਗਏ ਉਦੋਂ ਸਾਨੂੰ ਚੰਗੇ ਲੱਗੇ, ਹੁਣ ਨਹੀਂ ਗੱਲਾਂ ਤੋਂ ਪਤਾ ਲੱਗਦਾ ਨਾ, ਬਾਕੀ ਮਿਲ ਵਰਤ ਕੇ ਪਤਾ ਲੱਗਦਾ।
ਤੇ ਹੁਣ ਵਿਆਹ ਵੱਲੋਂ ਕੀ ਆਂਦੇ ਆ?
ਵਿਆਹ ਵੱਲੋਂ ਕਹਿੰਦੇ ਅਜੇ ਤਾਂ ਲੰਗਾ ਵੱਜਣਾ, ਅਜੇ ਲੱਤ ਪੂਰੀ ਠੀਕ ਨਹੀਂ ਹੋਣੀ, ਲੰਗਾ ਦੇਣਾ ਮਾਰੂਗੀ।
ਤੇ ਜੇ ਉਹਨਾਂ ਦੀ ਆਪਣੀ ਧੀ ਭੈਣ ਦੇ ਸੱਟ ਲੱਗ ਜਾਂਦੀ ਤੇ ਫੇਰ?
ਇਹ ਸੋਚ ਆ ਨਾ ਉਹਨਾਂ ਦੀ, ਇਹ ਕੌਣ ਸਮਝਾਵੇ ਉਹਨਾਂ ਨੂੰ।
ਤੇ ਤੁਸੀਂ ਕਹਿਣਾ ਜੇ ਮਾਸੀ ਜੀ ਵਿਆਹ ਤੋਂ ਬਾਅਦ ਲੱਗ ਜਾਂਦੀ ਫੇਰ ਕੀ ਕਰ ਲੈਣਾ ਸੀ?
ਆਹ ਮੈਂ ਤਾਂ ਬੋਲਿਆ ਸਭ ਕੁਝ।
ਤੂੰ ਜ਼ਿਆਦਾ ਗਰਮ ਨਹੀਂ ਹੋਣਾ, ਮੈਂ ਮੰਮੀ ਨੂੰ ਪੁੱਛੂੰਗੀ ਉਹਦਾ।
ਨਹੀਂ, ਮੈਂ ਤਾਂ ਦਿੱਤੇ ਜਵਾਬ ਫਿਰ ਜਿੰਨੇ ਕੁ ਦਿੱਤੇ ਗਏ।
ਹੈ ਤਾਂ ਸਾਹਿਬ ਮੰਮੀ ਦੇ ਚਾਚੇ ਦੀ ਕੁੜੀ, ਅਸੀਂ ਵੀ ਇਹਨਾਂ ਗਏ ਤੇ ਹੈ ਨਹੀਂ, ਤੇ ਆਪ ਹੀ ਆ ਕੇ ਤੇ Manpreet ਦਾ ਮੂੰਹੋਂ ਰਿਸ਼ਤਾ ਮੰਗਣੀ ਤੇ ਅਸੀਂ ਕਿਹਾ ਚੱਲ ਤਗੜੀ ਆ, ਸਹਿੰਦੀ ਆ, ਕੁੜੀ ਵੀ ਸੌਖੀ ਰਹੂ, ਸਾਨੂੰ ਕੀ ਪਤਾ ਇਹੋ ਜਿਹੀ ਆ।
ਹੁਣ ਤੇ ਗੱਲਾਂ ਹੀ ਬਦਲ ਗਈਆਂ ਉਹਨਾਂ ਦੀ, ਹੋਰ ਹੋ ਗਈਆਂ ਤੇ।
ਮੈਨੂੰ ਤਾਂ ਲੱਗਦਾ ਜਿੰਨਾ ਬੰਦਾ ਤਗੜਾ ਹੋਏ ਨਾ, ਓਨੀ ਉਹਦੀ ਭੁੱਖ ਵੀ ਜ਼ਿਆਦਾ ਹੁੰਦੀ ਆ।
ਭੁੱਖ ਦੀ ਗੱਲ ਨਹੀਂ, ਭੁੱਖ ਤੇ ਮਿਟਾ ਦਾਂਗੇ, ਪਰ ਇਹ ਗੱਲ ਤੇ ਸਹੀ ਕਰਨਾ।
ਨਹੀਂ, ਹੁਣ ਵਿਆਹ ਵੱਲੋਂ ਕੋਈ ਗੱਲ ਨਹੀਂ ਕਰਦੇ?
ਹੈ ਨਹੀਂ ਕੋਈ, ਹਾਂ ਉਹ ਨਹੀਂ ਕਰਦੇ, ਕੋਈ ਨਹੀਂ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ।
ਕੁੜੀ ਲਾਗੇ ਨਾ ਕੋਈ ਗੱਲ ਕਰੀ, ਮੈਂ ਤਾਂ ਨਹੀਂ।
ਬਾਕੀ ਤੁਸੀਂ ਪੁੱਛਿਓ, ਚਾਚੀ ਨੇ ਪੁੱਛਿਓ ਨਾ, ਉਹ ਵੀ ਮਾਸੀ ਜੀ ਉਹਨਾਂ ਲਾਗੇ ਬੈਠੇ ਤੁਹਾਡੇ ਲਾਗੇ ਕੱਲੇ ਗੱਲਾਂ ਬਾਤਾਂ ਕਰਨ।
ਕੀ ਪਤਾ ਮੰਮੀ ਲਾਗੇ ਕੋਈ ਗੱਲ ਕੀਤੀ ਹੋਏ ਤੈਨੂੰ।
ਕੋਈ ਗੱਲ ਕੀਤੀ, ਕੀ ਕਹਿੰਦੇ ਆ?
ਨਹੀਂ, ਮੈਂ ਮੰਮੀ ਨੂੰ ਪੁੱਛਦੀ ਆ ਨਾ ਹੁਣੇ ਜਾਨੀ ਘਰ, ਮੈਂ ਤਾਂ ਨਹੀਂ ਉੱਥੇ ਹੋਏ ਤੇ ਨਾਲੇ ਸਾਡੀ ਤਾਂ ਮੂੰਹ ਬੰਦ ਹੋ ਜੇ।
ਹਾਂਜੀ।
ਪਤਾ ਜੋਤੀ ਕੂਣ ਨਹੀਂ ਮੈਨੂੰ ਦਿੰਦੀ, ਇੰਨੀਆਂ ਗੱਲਾਂ ਕਰਦੀ, ਜੇ ਮੈਂ ਸਿਰ ਵਾਵਾ ਤਾਂ ਕੁੜੀ ਤੇ ਬੱਤੀ ਬੱਤੀ ਗੱਲਾਂ ਮੈਨੂੰ ਕਰਕੇ ਗਈ ਹੈ।
ਉਹਨੂੰ ਦਫਾ ਕਰੋ ਤੁਸੀਂ, ਤੁਸੀਂ ਆਹ ਵੇਖੋ ਪਹਿਲਾਂ।
ਹੁਣ Manpreet ਲਾਗੇ ਨਾ ਕੋਈ ਗੱਲ ਵੀ ਕਰੀ, ਉਹ ਪਤਾ ਕਿੰਨੀ ਖੁਸ਼ ਵਾ ਵੀ ਮੈਂ ਠੀਕ ਹੋਣ ਡਈ, ਵੀ ਮੇਰਾ ਵਿਆਹ ਉੱਥੇ ਹੀ ਹੋਣਾ ਵਾ।
ਤੇ ਜੋ ਉਹ ਦੂਜੀ ਭਾਬੀ ਸਾਹਮਣੇ ਨਾ ਪੁੱਛਿਓ ਚਾਚੀ ਨੂੰ, ਇਕੱਲੇ ਨੂੰ ਪੁੱਛਿਓ।
ਨਹੀਂ ਨਹੀਂ, ਮੈਂ ਚਾਚੀ ਨੂੰ ਮੈਂ ਐਡੀ ਸ਼ਦੈਣ ਥੋੜੀ, ਉਹਨੇ ਤਾਂ ਦੋ ਦੀਆਂ ਚਾਰ ਬਣਾਉਣੀਆਂ ਮੈਨੂੰ ਤਾਂ, ਤੈਨੂੰ ਤਾਂ ਪਤਾ ਉਹਦੇ ਸੁਭਾਅ ਦਾ ਨਾਲੇ।
ਹਾਂ। ਤਾਂ ਹੀ ਮੈਂ ਕਿਹਾ ਨਾ।
ਚਾਹ ਬਣਾਦਾ ਜੇ ਪੀਣੀ ਤੇ?
ਨਾ ਨਾ, ਚਾਹ ਨਹੀਂ ਪੀਣੀ।
ਚੱਲ ਤੂੰ
ਤੁਸੀਂ ਕਰਕੇ ਪਤਾ ਪੁੱਛਿਓ ਫਿਰ ਚਾਚੀ ਕੋਲ, ਬਾਕੀ ਮੈਂ ਡੈਡੀ ਨਾਲ ਸਲਾਹ ਕਰਦਾ।
ਨਹੀਂ, ਮੈਂ ਤੈਨੂੰ ਦੱਸਦੀ ਆ ਤੇ ਨਾਲੇ ਨਾ ਤੂੰ ਤਾਇਆ ਜੀ ਲੱਗੀ ਫਿਰ ਇਹ ਗੱਲ ਕਰੇਂਗਾ।
ਆਹੋ, ਡੈਡੀ ਨਾਲ ਸਲਾਹ ਤੇ ਕਰਨੀ ਪੈਣੀ ਆ ਵੀ ਇਹ ਗੱਲਾਂ ਕਰਦੇ ਪਏ ਆ।
ਇਹ ਦੱਸ ਦੱਸ ਤੇ ਪਰ ਕੁੜੀ ਲਾਗੇ ਨਾ ਕੋਈ ਗੱਲ ਵੀ ਕਰੇ।
ਨਹੀਂ, ਉਹਦੇ ਲਾਗੇ ਨਹੀਂ ਕਰਦੇ, ਤੁਸੀਂ ਵੀ ਨਾ ਦੱਸਿਓ ਉਹਨੂੰ।
ਐਸ਼ ਮੈਂ ਇੱਕ ਵਾਰੀ ਦਵਾਈ ਦਿੱਤੀ, ਹੁਣ ਦਵਾਈ ਦੇ ਦੀ, ਮੈਂ ਚਾਵਾਂ ਘਰ ਫਿਰ।
ਠੀਕ ਜੇ। ਡੈਡੀ।
ਹੂੰ।
ਘਰ ਨੂੰ ਆਇਓ।
ਕਿਉਂ, ਕੀ ਗੱਲ, ਆ ਗਿਆ ਤੂੰ?
ਹਾਂਜੀ, ਆ ਗਏ ਆ, ਗੱਲ ਕਰਨੀ ਕੋਈ, ਆ ਜਾਓ।
ਚੱਲ ਚੱਲ। ਕਦੋਂ ਕਦਾ ਆਇਆ ਤੂੰ?